ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਰਸੂਲਪੁਰ ਜੀ, ਤਹਿਸੀਲ ਜਗਰਾਉਂ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਲੁਧਿਆਣਾ। ਅੱਜ ਦੀ ਵੀਡੀਓ 'ਚ ਟੋਟਲ ਚਾਰ ਨਗ ਆ ਜੀ, ਦੋ ਤਾਂ ਸੂਏ ਸਵਾਏ ਆ ਤੇ ਦੋ ਤੋਕੜ ਆ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦੇਵਾਂਗੇ ਜੀ, ਤਸੱਲੀ ਪਰਖ ਤੁਸੀਂ ਕਰਨੀ ਆ ਜੀ। ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹਿਣਾ ਜੀ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੁੰਦਾ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਪ੍ਰਦੀਪ ਸਿੰਘ, ਪਿੰਡ ਰਸੂਲਪੁਰ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਜਗਰਾਉਂ। ਮੋਬਾਈਲ ਨੰਬਰ ਅਠਾਸੀ ਚਾਰ ਛਿਹੱਤਰ ਸੱਤਰ ਨੌ ਸਤਾਈ, ਅਠਾਸੀ ਚਾਰ ਛਿਹੱਤਰ ਸੱਤਰ ਨੌ ਸਤਾਈ।
ਮੋਬਾਈਲ ਨੰਬਰ ਜੀ? ਠੀਕ ਹੈ ਵੀਰੇ, ਇੱਕ ਨੰਬਰ ਤੋਂ ਸ਼ੁਰੂ ਕਰਦੇ ਹਾਂ। ਸੂਆ ਕਿੰਨਵਾਂ ਜੀ?
ਇਹ ਪਲੂਣ ਸੂਈ ਵੀ ਆ ਵੀਰੇ, ਦੰਦੋਂ ਨਹੀਂ ਦੇਖੀ ਯਾਰ ਆਪਾਂ।
ਦੰਦੋ ਜੀ? ਕਦੋਂ ਸੂਈ ਹੈ ਜੀ?
ਇਹ ਸੂਈ ਨੂੰ ਵੀਰੇ ਡੇਢ ਕੁ ਮਹੀਨਾ ਹੋਇਆ ਹੋਊਗਾ, ਡੇਢ ਲਾ ਲੇ ਦੋ ਲਾ ਲਿਆ। ਬੱਚਾ ਇਹਦਾ ਬੱਚਾ ਵੀਰੇ ਮਗਰ ਇਹਦੇ।
ਬੱਚਾ ਕੀ ਹੈ ਜੀ? ਠੀਕ ਹੈ ਜੀ।
ਹਾਂ, ਇਹ ਤੇਰੇ ਵੀਰੇ ਦੁੱਧ ਦਾ ਹੈਗਾ, ਆਪਣੇ ਕੋਲੇ ਰਾਤ ਹੀ ਆਈਆਂ, ਸਾਰਾ ਮਾਲ ਰਾਤ ਹੀ ਆਇਆ ਵਾ।
ਕਿੰਨਾ ਦੁੱਧ ਤਿਆਰ ਹੈ ਜੀ? ਠੀਕ ਹੈ ਜੀ।
ਤੇ ਦੁੱਧ ਆਪਾਂ ਅੱਠ ਕਿਲੋ ਕਹਿ ਕੇ ਦਵਾਂਗੇ ਵੀਰੇ।
ਥਣਾਂ ਦੀ ਡਨ ਹੈ ਜੀ?
ਥਣਾਂ ਦੀ ਓਕੇ ਆ ਵੀਰੇ, ਬੱਚਾ ਜ਼ਰੂਰ ਮੂੰਹ ਲਵਾ ਕੇ ਮੂਹਰੇ ਖੜਾਉਣਾ ਪੈਂਦਾ, ਆਪਾਂ ਪਹਿਲਾਂ ਦੱਸ ਦਿੰਦੇ ਤਾਂ ਮੁੜ ਕੇ ਕਈ ਵਾਰੀ ਅਗਲਾ ਕਹਿੰਦਾ ਨਾ ਪਾਸੇ ਕਰ ਦਈਏ ਬੱਚੇ ਦਾ ਕਰਕੇ ਵੀ ਆਏ।
ਠੀਕ ਹੈ ਜੀ। ਠੀਕ ਹੈ ਜੀ।
ਬੱਚਾ ਜ਼ਰੂਰ ਮੂੰਹ ਲਾ ਕੇ ਖੜਾਉਣਾ ਪੈਂਦਾ, ਮੂਹਰੇ ਬੰਦ ਫਿਰ ਕੋਈ ਚੱਕਰ।
ਮੂਹਰੇ ਬੰਦ ਹੋ ਜੀ, ਫੇਰ ਫੇਰ ਕੋਈ ਚੱਕਰ ਨਹੀਂ।
ਹਾਂ, ਐ ਨਹੀਂ ਐ ਨਹੀਂ ਕਰਦੀ, ਐ ਤਾਂ ਭਾਵੇਂ ਊਂ ਵੀ ਬਹਿ ਜਾਓ, ਪਰ ਵੀਰੇ
ਸਹੀ ਗੱਲ ਆ ਇਹ ਬਾਈ ਕਹਿੰਦਾ। ਠੀਕ ਆ, ਪਰ ਕਹਿਣ ਦਾ ਮਤਲਬ ਡਰ ਨਹੀਂ ਰਹਿੰਦਾ ਫਿਰ।
ਬੱਚੇ ਦਾ ਥੋੜਾ ਜਿਹਾ ਕਰਦੀ ਆ ਵੀਰੇ। ਆ ਦੇਖੋ,
ਠੀਕ ਆ, ਬਾਈ ਕਹਿੰਦਾ ਬੱਚੇ ਦਾ ਕਰਦੀ ਆ ਜੀ।
ਹੂੰ
ਥਣਾਂ ਨੂੰ ਮੂੰਹ ਲਵਾ ਕੇ ਮੂਹਰੇ ਬੰਨਣਾ ਪੈਂਦਾ, ਪਹਿਲਾਂ ਦੱਸ ਦਿੰਨੇ ਆ, ਕਿਉਂਕਿ ਕੋਈ ਸੱਜਣ ਦੂਰੋਂ ਨੇੜੋਂ ਚੱਲ ਕੇ ਆ ਜੇ ਜੀ, ਬਾਅਦ ਚੋਂ ਲਾਂਭੇ ਵਾਲੀ ਗੱਲ ਹੋ ਜਾਂਦੀ। ਹਾਈਟ ਨਾਰਮਲ ਆ ਜਾਣੀ ਹੈ ਵੀਰੇ ਇਹਦੀ। ਨੈਟ ਦੁੱਧ ਅੱਠ ਕਿਲੋ ਤਿਆਰ ਆ, ਦੋ ਟਾਈਮ, ਚਾਰ ਟਾਈਮ, ਛੇ ਟਾਈਮ ਚਵਾਈ ਕਰ ਸਕਦਾ ਜੀ। ਥਣਾਂ ਦੀ ਡਨ ਹੋਊਗੀ, ਬੇਫਿਕਰ ਹੋ ਜਾਓ। ਕ੍ਰੋਸ ਅੰਗ ਆ ਜੀ, ਫੈਟ ਆਊਗੀ ਇਹਦੀ ਚੰਗੀ ਜੀ, ਦੁੱਧ ਹੋਊ ਕਰਮ ਵਾਲੀ ਦਾ ਸੰਗਣਾ। ਡਿਮਾਂਡ ਵੀਰੇ ਇਹਦੇ
ਤੇਈ ਹਜ਼ਾਰ ਚ ਸੌ ਕਿਲੋਮੀਟਰ ਤੱਕ ਪਹੁੰਚ ਆ ਵੀਰੇ,
ਅੱਜ ਆਫਰ ਕਰਨੇ ਫਿਰ ਕੱਲੀ ਤੇ ਵੀ, ਕੱਲੀ ਤੇ ਵੀ।
ਆਫਰ ਹੀ ਆ ਵੀਰੇ ਆਪਣੇ ਦਾ ਹੈ ਵੀਰੇ, ਕੱਲੀ ਕੱਲੀ ਦੀਆਂ ਵੀਰੇ ਹੋਣਗੀਆਂ ਅੱਜ।
ਠੀਕ ਆ ਜੀ। ਲਓ ਜੀ, ਕੱਲੀ ਕੱਲੀ ਤੇ ਆਫਰ ਆ ਤੇਈ ਹਜ਼ਾਰ ਪਲੱਸ ਪਹੁੰਚ ਸੌ ਕਿਲੋਮੀਟਰ ਚ। ਸੌ ਕਿਲੋਮੀਟਰ ਦਾ ਹੁਣ ਤੁਸੀਂ ਲਾ ਲਓ ਹਿਸਾਬ ਕਿਰਾਇਆ ਕਿੰਨਾ ਬਣ ਜਾਣਾ ਤੇ ਮਗਰ ਰੇਟ ਥੋੜਾ ਹੀ ਰਹਿ ਜਾਂਦਾ,
ਇੱਕ ਬੇਨਤੀ ਆ ਵੀਰੇ, ਜਿੰਨਾ ਹੁਣ ਆਪਾਂ ਕਹਦਾ ਤੇਈ ਚ ਕਹਦਾ ਪਹੁੰਚ ਕਰਨੀ, ਇਹਦੇ ਚ ਬਸ ਮਾੜਾ ਮੋਟਾ ਮਾਨਤਾ ਨਹੀਂ ਹੋਣਾ, ਛੋੜ ਹੀ ਹੋਣੀ ਆ।
ਛੋੜ ਹੀ ਹੋਊਗੀ।
ਕੋਈ ਇਹ ਨਾ ਕਹੇ ਬਾਈ ਪੰਦਰਾਂ ਦੀ ਦੇ ਦੇ, ਕੋਈ ਵੀਹ ਦੀ ਦੇ ਦੇ, ਉਹ ਆਪਾਂ ਨੂੰ ਫੋਨ ਹੀ ਨਾ ਲਾਉਣ ਵੀਰੇ।
ਠੀਕ ਹੈ, ਠੀਕ ਹੈ ਜੀ। ਇਹ ਗੱਲ ਬਾਈ ਕਹਿੰਦਾ ਸਹੀ ਆ ਬਾਈ, ਜੇ ਤੇਈ ਹਜ਼ਾਰ ਚ ਸੌ ਕਿਲੋਮੀਟਰ ਪਹੁੰਚ ਗਿਆਗਾ ਵੀਰ, ਕੋਈ ਇਹ ਨਾ ਕਵੇ ਬਈ ਹੁਣ ਘਟਾ ਲਓ, ਵਿੱਚੋਂ ਛੋੜ ਹੀ ਹੋਣੀ ਹੈ ਜੀ। ਦੋ ਨੰਬਰ ਸੂਆ ਕਿੰਨਾ ਜੀ?
ਇਹ ਸੂਆ ਵੀਰੇ ਦੂਜਾ,
ਠੀਕ ਆ, ਦੋ ਸੂਈ ਹੈ ਜੀ ਇਹ।
ਇਹਨੂੰ ਵੀਰੇ ਆ ਇਹਦੀ ਬੱਚੀ ਆ, ਜਰਸੀ ਦਾ ਉਹਨਾਂ ਨੇ ਟੀਕਾ ਭਰਾਇਆ ਸੀਗਾ, ਕ੍ਰੋਸ ਜੀ ਆ ਗਈ, ਉਹਨਾਂ ਨੇ ਮੰਨ ਕੇ ਚੱਲ ਜਰਸੀ ਦਾ ਭਰਾਇਆ ਸੀਗਾ।
ਠੀਕ ਹੈ ਜੀ, ਕ੍ਰੋਸ ਜੀ ਆ ਗਈ ਬੱਚੀ ਜੀ। ਠੀਕ ਹੈ ਜੀ। ਠੀਕ ਆ ਬਾਈ, ਜਿੰਨੇ ਸਮੇਂ ਦੀ ਮਰਜ਼ੀ ਮੰਨ ਲਓ, ਬੱਚਾ ਤੁਹਾਡੇ ਸਾਹਮਣੇ ਆ।
ਹਾਂ ਵੀਰੇ, ਕੋਈ ਬਾਹਲਾ ਟਾਈਮ ਨਹੀਂ ਹੋਇਆ ਇਹਨੂੰ ਵੀ, ਬੱਚੀ ਨੂੰ ਮੰਨ ਕੇ ਚੱਲ ਮੂਹਰੇ ਬੰਨਣਾ ਪੈਂਦਾ ਵੀਰੇ ਮੂੰਹ ਲਵਾ ਕੇ।
ਠੀਕ ਹੈ ਜੀ। ਕਿੰਨਾ ਦੁੱਧ ਤਿਆਰ ਹੈ ਜੀ?
ਦੁੱਧ ਵੀਰੇ ਆਪਣੇ ਕੋਲੇ ਜੀ ਨਹੀਂ ਲਾਇਆ, ਰਾਤ ਹੀ ਆਈ ਕਰਕੇ ਨਾ, ਦੁੱਧ ਆਪਾਂ ਤਾਂ ਨੌ ਤੋਂ ਬਾਹਰ ਚੋ ਕੇ ਲਿਆਏ ਆ, ਹੁਣ ਕੋਈ ਅੱਠ ਮੰਨ ਕੇ ਲੈ ਜੇ, ਠੰਡੀ ਸੀਲ ਪੂਰੀ, ਕੋਈ ਐ ਨਹੀਂ ਲੈ, ਜਿਵੇਂ ਮਰਜ਼ੀ ਵੀਰੇ ਚੋ ਕੇ ਲੈ ਜੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਆ, ਅੱਠ ਕਿਲੋ ਦੁੱਧ ਤਿਆਰ ਆ ਜੀ। ਠੀਕ ਹੈ ਜੀ। ਬਾਈ ਕਹਿੰਦਾ ਚੋ ਕੇ ਲੈ ਜੇ ਚਾਹੀ, ਅੱਠ ਕਿਲੋ ਨੈਟ ਦੁੱਧ ਤਿਆਰ ਆ।
ਇਹ ਖੋਲਣੀ ਨਹੀਂ ਯਾਰ, ਮੈਂ ਬੱਚੇ ਦਾ ਬਾਹਲਾ ਕਰਦੇ ਥੋੜਾ।
ਥੋੜਾ ਜਿਹਾ ਬੱਚੇ ਦਾ ਕਰਦੀ ਆ, ਕੱਦ ਕਾਠ ਵੇਲ ਚੰਗੀ ਆ ਜਾਂਦੀ ਆ, ਵਜਨ ਵੀ ਚੰਗਾ ਜਾਂਦਾ।
ਇੱਕ ਹੋਰ ਆ ਵੀਰੇ, ਇਹ ਡੇਢ ਮਹੀਨੇ ਵਾਂਗੂ ਹੋ ਗਿਆ ਟੀਕਾ ਭਰਾਏ ਨੂੰ। ਹੂੰ, ਆਪਾਂ ਖਾਲੀ ਕਹਿ ਕੇ ਦੇਣੀ।
ਇਹਨੂੰ ਆਪਾਂ ਖਾਲੀ ਦੇਣੀ ਆ। ਇਹਦਾ ਮੁੱਲ ਜੀ?
ਇਹ ਵੀ ਤੇਈ ਹਜ਼ਾਰ ਚ ਪਹੁੰਚ ਵੀਰੇ, ਸੌ ਕਿਲੋਮੀਟਰ ਤੇ।
ਇਹ ਵੀ ਠੀਕ ਹੈ ਜੀ, ਇਹ ਵੀ ਬਾਈ ਕਹਿੰਦਾ ਤੇਈ ਹਜ਼ਾਰ ਰੁਪਏ ਚ ਪਹੁੰਚ ਕਰ ਦਾਂਗੇ ਜੀ। ਅੱਗੇ ਵੀਰੇ ਆ ਗਈ ਤਿੰਨ ਨੰਬਰ, ਸੂਆ ਕਿੰਨਵਾਂ ਜੀ ਇਹਦਾ?
ਇਹ ਪਲੂਣ ਆ ਵੀਰੇ, ਇਹ ਥੋੜੀ ਜਿਹੀ ਸਾਂਭਣ ਵਾਲੀ ਆ, ਘੱਟ ਸੇਵਾ ਵਾਲੇ ਘਰੋਂ ਆਈ ਆ।
ਦੰਦੋ ਕੱਟ ਸੇਵਾ ਵਾਲੇ ਘਰੋਂ ਆਈ ਹੈ ਜੀ। ਅਹ ਤੋਕੜੀ ਹੈ ਤਾਂ ਜੀ।
ਠੰਡੀ ਸੀਲ ਵਾਲਾ ਇਹਦਾ ਕੋਈ ਆਂਦੇ ਚੋਕੜ ਹੀ ਮੰਨ ਲਾ ਵੀਰੇ।
ਠੀਕ ਹੈ ਜੀ, ਕਿੰਨਾ ਦੁੱਧ ਤਿਆਰ ਹੈ ਜੀ?
ਦੁੱਧ ਵੀਰੇ ਸੱਤ ਕਿਲੋ ਹੋਊਗਾ।
ਠੀਕ ਹੈ ਜੀ, ਥਣਾਂ ਦੀ ਡਨ ਹੈ ਜੀ।
ਥਣਾਂ ਥੁਣਾਂ ਦੀ ਓਕੇ ਆ ਜਮਾਂ ਵੀਰੇ।
ਠੀਕ ਆ, ਸੱਤ ਕਿਲੋ ਨੈਟ ਦੁੱਧ ਤਿਆਰ ਆ ਜੀ। ਬਾਕੀ ਇਹ ਵੀ ਤੋਕੜੀ ਆ, ਕੱਦ ਵੇਲ ਚੰਗੀ ਆ, ਬਰੀਡ ਵੀ ਚੰਗੀ ਆ, ਪਰ ਸੇਵਾ ਪੱਖੋਂ ਵਹਿੜ ਗਈ ਵੀ ਹੈ ਜੀ।
ਕੱਦ ਕੁੱਦ ਬਹੁਤ ਆ ਵੀਰੇ ਬੈੜ ਦਾ, ਸੇਵਾ ਪੱਖੋਂ ਹੀ ਆ ਵੀਰੇ, ਠੰਡੀ ਸੀਲ ਵਾਲਾ ਕੋਈ ਅੰਤ ਨਹੀਂ।
ਸੇਵਾ ਵਧਾ ਲਈ ਤੇ ਕਰਮ ਵਾਲੀ ਨੇ ਭਰ ਜਾਣਾ, ਕਿਉਂਕਿ ਵੇਲ ਜਾਤ ਬਰੀਡ ਚੰਗੀ ਆ, ਲੈਗ ਸਕੋਰ ਵੀ ਚੰਗਾ। ਬਾਕੀ ਤੁਸੀਂ ਪਰਖ ਆਪ ਕਰ ਲਿਓ। ਸੱਤ ਕਿਲੋ ਨੈਟ ਦੁੱਧ ਤਿਆਰ ਆ ਤੇ ਇਹਦੀ ਡਿਮਾਂਡ ਬਾਈ?
ਇਹ ਵੀਰੇ ਅਠਾਰਾਂ ਹਜ਼ਾਰ ਚ ਸੌ ਕਿਲੋਮੀਟਰ ਤੱਕ ਪਹੁੰਚ ਇਹਦੀ।
ਠੀਕ ਆ ਜੀ, ਇਹਦੀ ਬਾਈ ਕਹਿੰਦਾ ਅਠਾਰਾਂ ਹਜ਼ਾਰ ਚ ਸੌ ਕਿਲੋਮੀਟਰ ਤੱਕ ਪਹੁੰਚ ਆ। ਅੱਗੇ ਆ ਗਈ ਵੀਰੇ ਚਾਰ ਨੰਬਰ, ਸੂਆ ਕਿੰਨਵਾਂ ਜੀ ਇਹਦਾ?
ਇਹ ਸੂਆ ਦੂਜਾ ਹੋਊ ਵੀਰੇ, ਇਹ ਤਿਲ ਆ।
ਠੀਕ ਆ ਜੀ, ਇਹ ਤਿੱਲ ਆ ਜੀ।
ਹਾਂ, ਦੁੱਧ ਵੀਰੇ ਇਹਦੇ ਥੱਲੇ ਵੀ ਸੱਤ ਕਿਲੋ ਆ।
ਇਹਦੇ ਥੱਲੇ ਦੁੱਧ ਕਿੰਨਾ ਜੀ? ਠੀਕ ਹੈ, ਤੇ ਇਹਦੀ ਡਿਮਾਂਡ ਫਿਰ
ਡਿਮਾਂਡ ਵੀਰੇ ਬਸ ਇਹਦੀ ਵੀ ਪਹੁੰਚ ਹੀ ਕਰ ਦੇਣੀ ਆ ਆਪਾਂ, ਤੇਰਾਂ ਹਜ਼ਾਰ ਚ ਪਹੁੰਚ ਕਰ ਦਾਂਗੇ ਕੋਈ ਸੌ ਕਿਲੋਮੀਟਰ ਤੱਕ ਵੀਰੇ।
ਕਿੰਨੇ? ਤੇਰਾਂ ਹਜ਼ਾਰ ਚ ਪਹੁੰਚ। ਠੀਕ ਹੈ ਜੀ, ਲਓ ਜੀ ਤੇਰਾਂ ਹਜ਼ਾਰ ਰੁਪਏ ਚ ਪਹੁੰਚ ਆ ਜੀ, ਸੌ ਕਿਲੋਮੀਟਰ ਤੱਕ। ਬਾਈ ਇਹਨੂੰ ਵੀ ਵੀਰੇ ਰਹਿਣ ਦੇ ਤੋਰ ਨੂੰ, ਕੁਆਲਿਟੀ ਬੜੀ ਆ। ਪਰਲੇ ਥਣੋਂ ਇੱਕ ਥਣੋਂ ਤਿੱਲ ਆ, ਤਿੰਨਾਂ ਥਣਾਂ ਦੀ ਓਕੇ ਆ ਜੀ।
ਬਾਕੀ ਥਣ ਸਾਰੇ ਚੱਲਦੇ ਐ ਵੀ ਨਹੀਂ ਹੈਗਾ ਵੀਰੇ, ਲੈ ਠੰਡੀ ਸੀਲ ਦਾ ਕੋਈ ਚੱਕਰ ਹੀ ਨਹੀਂ ਲੈ।
ਠੀਕ ਆ ਜੀ, ਠੰਡੀ ਸੀਲ ਕਰਮ ਵਾਲੀ ਪੂਰੀ ਆ ਜੀ। ਬਾਕੀ ਜਿਹਨੂੰ ਨਗ ਕੋਈ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹਿਣਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।